ਜਿਸ ਤਰ੍ਹਾਂ ਮਹਿਕ ਦੇ ਫੁੱਲ ਦੇ ਵਿੱਚ ਕੰਡੇ ਹੁੰਦੇ, ਉਸ ਤਰ੍ਹਾਂ ਮਹਿਕ ਦੀ ਜ਼ਿੰਦਗੀ ਵਿੱਚ, ਖਿੜੀ ਹੋਈ ਜ਼ਿੰਦਗੀ ਵਿੱਚ ਵੀ ਕੁਝ ਕੰਡੇ ਸਾਡੀ ਲਾਈਫ 'ਚ ਹੁੰਦੇ ਹੀ ਹੈ। ਸੋ ਇਸੇ ਤਰ੍ਹਾਂ ਜਿਹੜੇ ਸਾਡੇ ਕਈ ਇੰਸੀਡੈਂਟ ਲਾਈਫ ਵਿੱਚ ਇੱਦਾਂ ਦੇ ਹੋ ਜਾਂਦੇ ਜਿਹੜੇ ਨਹੀਂ ਹੋਣੇ ਚਾਹੀਦੇ ਆ, ਬਟ ਹੋ ਜਾਂਦੇ ਆ ਨਾ। ਲਾਈਫ ਵੀ ਜਿਹੜੀ ਹੈ ਬਿਲਕੁਲ ਇੱਕ ਮਹਿਕ ਦੇ ਫੁੱਲ ਦੇ ਵਾਂਗੂ, ਜਿਹਦੇ ਵਿੱਚ ਕੰਡੇ ਜ਼ਰੂਰ ਹੁੰਦੇ ਆ, ਕਿਤੇ ਨਾ ਕਿਤੇ ਹੋਣੇ ਵੀ ਚਾਹੀਦੇ ਆ। ਸੋ ਮੇਰੇ ਨਾਲ ਅੱਜ ਇੱਥੇ ਸਟਾਰ ਕਾਸਟ ਖੜੀ ਹੈ kande ਫਿਲਮ ਦੀ, ਜੋ ਕਿ 11 ਮਈ ਨੂੰ ਰਿਲੀਜ਼ ਹੋਣ ਵਾਲੀ ਹੈ। ਸੋ ਸਭ ਤੋਂ ਪਹਿਲੇ ਮੇਰੇ ਨਾਲ ਇੱਥੇ ਖੜੇ ਨੇ Yograj Singh ji ਸਰ, ਜੋ ਲੈਜੈਂਡ ਨੇ, ਹੈ ਨਾ। ਮੈਨੂੰ ਥੋੜ੍ਹਾ ਥੋੜ੍ਹਾ ਡਰ ਵੀ ਲੱਗ ਰਿਹਾ ਤੁਹਾਡੇ ਤੋਂ, because ਮੈਂ ਸਟਾਰਟਿੰਗ ਤੋਂ ਹੀ, ਮਤਲਬ ਛੋਟੀ ਸੀ, ਤੁਹਾਡੀ ਫਿਲਮਾਂ ਦੇਖਦੀ ਆ ਰਹੀ ਹਾਂ। ਤੇ ਜਦੋਂ ਤੁਹਾਡਾ ਮਤਲਬ ਤੁਸੀਂ ਜਦੋਂ ਬੜਕ ਜੀ ਮਾਰਦੇ ਸੀ ਨਾ, ਮਤਲਬ ਉਦੋਂ ਹੀ ਡਰ ਲੱਗ ਜਾਂਦਾ ਸੀ। ਮੈਂ ਸੀਰੀਅਸਲੀ ਸੋਚਦੀ ਪਤਾ ਨਹੀਂ ਇਹ ਹੱਸਦੇ ਵੀ ਹੈ ਕਿ ਨਹੀਂ ਹੱਸਦੇ। ਪਲੀਜ਼ ਹੱਸ ਕੇ ਦਿਖਾਓ ਇੱਕ ਵਾਰ।
ਮੈਨੂੰ ਤਾਂ ਤੁਹਾਤੋਂ ਬਹੁਤ ਡਰ ਲੱਗੀ ਜਾਂਦਾ ਹੈ।
ਮੇਰੇ ਤੋਂ ਕਿਉਂ ਡਰ ਲੱਗ ਜਾਂਦਾ?
ਜੀ, ਮੈਂ ਸੱਚੀ ਗੱਲ ਕਹਿਣਾ। ਨਹੀਂ ਨਹੀਂ, ਐਕਚੁਅਲੀ ਜਿਹੜੇ ਕਰੈਕਟਰਸ ਮੈਂ ਕਰਦਾ ਰਿਹਾ, ਉਹ ਇੱਕ ਬੜੇ ਵਾਸਟ ਪੱਧਰ ਤੇ ਜਾ ਕੇ ਵਿਲਨ ਰੋਲਸ ਹੋਏ ਨੇ, ਬੜੇ ਡੈਡਲੀ ਵੀ ਹੋਏ ਨੇ। ਤੁਸੀਂ ਜਿਹੜੀ ਗੱਲ ਕਹੀ ਹੈ ਤੇ ਮੇਰੇ ਘਰ ਦੇ ਮੈਨੂੰ ਕਹਿੰਦੇ ਰਹੇ ਹੈ, ਮੇਰੀ ਮਾਂ ਕਹਿੰਦੀ, ਚੰਗਾ ਭਲਾ ਤੈਨੂੰ ਜੰਮਿਆ ਸੀ, ਕਿਹੋ ਜਿਹਾ ਬਣ ਗਿਆ। ਬਟ I think ਮੈਨੂੰ ਬੜਾ ਮਾਣ ਹੈ, ਸ਼ੁਕਰ ਹੈ ਉਸ ਅੱਲਾਹ ਤਾਲਾ ਦਾ ਕਿ ਮੈਂ ਉਹਨੂੰ ਨਿਭਾ ਸਕਿਆ ਜਿਹੜਾ ਅੱਜ ਤੱਕ ਤੁਹਾਨੂੰ ਵੀ ਯਾਦ ਹੈ, ਬੱਚਿਆਂ ਨੂੰ ਵੀ ਯਾਦ ਹੈ ਔਰ ਅੱਜ ਦੀ ਜਨਰੇਸ਼ਨ ਨੂੰ ਵੀ ਯਾਦ ਹੈ। ਸੋ that means ਜੇ ਮੈਂ ਕਰੈਕਟਰ ਪਲੇ ਕੀਤੇ ਤਾਂ ਵਾਕਈ ਕਿਸੇ ਪਾਇਦਾਨ ਤੇ ਗਏ ਨੇ। ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਔਰ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਹੈ।
ਸਰ, ਮੈਂ ਤੁਹਾਨੂੰ ਹੁਣ ਇਹ ਗੱਲ ਪੁੱਛਣਾ ਚਾਹੁੰਦੀ ਹਾਂ, ਫਿਲਮ ਦਾ ਆਪਾਂ ਟ੍ਰੇਲਰ ਦੇਖਿਆ ਹੈ ਨਾ, ਫਿਲਮ ਇੱਕ ਖਿਡਾਰੀ ਦੀ ਲਾਈਫ ਦੇ ਬੇਸ ਹੈਗੀ, ਉਹ ਖੇਲਦਾ ਹੈ, ਉਸ ਤੋਂ ਬਾਅਦ ਨਸ਼ੇ ਤੇ ਕਿੱਦਾਂ ਪੈਂਦਾ ਹੈ ਨਾ, ਜੋ ਇੱਕ ਆਮ ਜ਼ਿੰਦਗੀ ਵਿੱਚ ਹੋ ਰਿਹਾ ਪੰਜਾਬ ਦੀ ਨੌਜਵਾਨ ਪੀੜ੍ਹੀ ਦੇ ਵਿੱਚ। ਸੋ ਤੁਸੀਂ ਵੀ ਖਿਡਾਰੀ ਰਹੇ ਹੋ, ਤੇ ਮੈਨੂੰ ਤੁਸੀਂ ਦੱਸੋ ਕਿ ਕੀ ਰੀਜ਼ਨ ਹੁੰਦਾ ਕਿ ਇੱਕ ਜਿਹੜਾ ਖਿਡਾਰੀ ਹੈ, ਹੈ ਨਾ, ਉਹ ਹੁਣ ਨਸ਼ਿਆਂ ਵਿੱਚ ਪੈ ਰਿਹਾ? ਕੀ ਉਸ ਟਾਈਮ ਤੇ ਵੀ ਇਹੋ ਜਿਹੇ ਹਾਲਾਤ ਸੀਗੇ ਪੰਜਾਬ ਦੇ ਜਾਂ ਹੁਣ ਬਦ ਤੋਂ ਬੱਤਰ ਹੋ ਰਹੇ ਆ?
ਇੱਕ ਬੜੀ ਖੂਬਸੂਰਤ ਗੱਲ ਹੋਈ ਸੀ ਪ੍ਰੈਸ ਕਾਨਫਰੰਸ ਕਿ ਜੀ ਉਹ ਹਿਊਮਨ ਰਾਈਟਸ ਵਾਲੀ ਗੱਲ ਮੈਂ ਕੀਤੀ ਸੀਗੀ। I think ਬੜਾ ਇੰਪੋਰਟੈਂਟ ਹੈ ਪੇਰੈਂਟਸ ਵਾਸਤੇ, ਮਾਂ ਪਿਓ ਵਾਸਤੇ। ਅੱਜ ਤੁਸੀਂ ਬੱਚੇ ਨੂੰ ਕੁਛ ਕਹਿ ਦਿਓ, ਝਿੜਕ ਦਿਓ, ਥੱਪੜ ਮਾਰ ਦਿਓ ਜਾਂ ਸਕੂਲ ਦੇ ਵਿੱਚ ਟੀਚਰਸ ਮਾਰ ਦੇਣ ਕਿਸੇ ਗੱਲ ਪਿੱਛੇ, ਉਹਦੀ ਗਲਤੀ ਪਿੱਛੇ, ਤੁਸੀਂ ਫਟਾਫਟ ਜਾ ਕੇ ਜੀ ਪੁਲਿਸ ਬੁਲਾ ਲਿਆਉਂਦੇ ਹੋ ਜੀ, ਕੇਸ ਕਰ ਦਿੰਦੇ ਹੋ ਜੀ, ਐਂਡ that is wrong. ਇਸੇ ਕਰਕੇ ਬੱਚੇ ਵਿਗੜ ਰਹੇ ਕਿਉਂਕਿ ਉਹਨਾਂ ਨੂੰ ਆਪਣੀ ਇੰਡੀਪੈਂਡੈਂਸ ਦਾ ਪਤਾ ਲੱਗ ਗਿਆ। ਮੈਂ ਸਮਝਦਾ ਬੱਚਾ ਇੱਕ ਇਹੋ ਜਿਹੀ ਕੋਰੀ ਕਿਤਾਬ ਹੈ ਜਿਹਦੇ ਤੇ ਜੋ ਮਰਜ਼ੀ ਤੁਸੀਂ ਲਿਖ ਦਿਓ। ਜੇ ਤੁਸੀਂ ਵਾਈਲਡ ਘੋੜੇ ਨੂੰ, ਜੰਗਲੀ ਘੋੜੇ ਨੂੰ ਅਰਬੀ ਘੋੜੇ ਦਾ ਇੱਕ ਸਵਾਰ ਬਣਾਉਣਾ ਹੈ, ਐਥਲੀਟ ਬਣਾਉਣਾ ਹੈ, ਤਾਂ ਇਹ ਤਾਂ ਸਵਾਰੀ ਤਾਂ ਕਰਨੀ ਪਏਗੀ ਨਾ, ਉਹਨੂੰ ਬਾਲਾਂ ਤੋਂ ਫੜਨਾ ਪਏਗਾ, ਉਹਨੂੰ ਝਿੜਕਣਾ ਪਏਗਾ। ਸੋ ਇਸੇ ਤਰ੍ਹਾਂ ਮੈਂ ਆਪਣੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤਾ ਹੈ ਕਿ ਜਦ ਯੂਵੀ ਨੂੰ ਮੈਂ ਟ੍ਰੇਨ ਕਰ ਰਿਹਾ ਸੀ, ਬੜੇ ਲੋਕਾਂ ਨੇ ਮੈਨੂੰ ਕਿਹਾ ਜੀ ਇਹਨਾਂ ਨੇ ਮੁੰਡਾ ਮਾਰ ਦੇਣਾ ਜੀ, ਇਹ ਫਰਸਟ੍ਰੇਟ ਹੋ ਗਿਆ ਜੀ, ਫਲਾਨਾ ਹੋ ਗਿਆ, ਆਲ ਸੌਰਟਸ ਆਫ ਰਾਈਟ ਸਭ ਚੱਲ ਰਹੇ ਸੀ। ਪਰ ਮੈਨੂੰ ਪਤਾ ਸੀਗਾ ਕਿ ਕਿਹੜੀ ਚੀਜ਼ ਕਿੱਥੇ ਫਿੱਟ ਹੋ ਸਕਦੀ ਹੈ। ਬੜਾ ਇੰਪੋਰਟੈਂਟ ਹੈ ਕਿ ਜਦ ਮਾਂ ਪਿਓ ਆਪਣੇ ਬੱਚੇ ਨੂੰ ਝਿੜਕਦੇ ਜਾਂ ਟੀਚਰਸ ਕੁਝ ਕਹਿੰਦੇ ਹੈ, ਉਹ ਤੁਹਾਨੂੰ ਸਿੱਖਣਾ ਚਾਹੀਦਾ। ਅਸੀਂ ਆਪਣੇ ਇਹੋ ਜਿਹੇ ਸਕੂਲਾਂ 'ਚ ਪੜ੍ਹੇ ਹਾਂ ਜਿੱਥੇ ਸਾਨੂੰ ਪਟਿਆਂ ਨਾਲ ਕੁੱਟਦੇ ਹੁੰਦੇ ਸੀਗੇ। ਆਇਰਿਸ਼ ਬ੍ਰਦਰਸ ਜਿਹੜੇ ਸੀਗੇ, ਅੰਗਰੇਜ਼, ਜਿਨ੍ਹਾਂ ਤੋਂ ਐਜੂਕੇਸ਼ਨ ਸ਼ੁਰੂ ਹੋਈ ਹੈ, ਤੇ ਉਹ ਬੜੀ ਜ਼ਰੂਰੀ ਚੀਜ਼ ਹੈ। ਅੱਜ ਤੁਸੀਂ ਮਾੜੀ ਜਿਹੀ ਕੋਈ ਗੱਲ ਕਰਦੇ ਹੋ, ਫਟਾਫਟ ਮਾਂ ਪਿਓ ਨੇ ਮੇਰੇ ਬੱਚੇ ਨੂੰ ਕੀ ਕਿਹਾ ਜੀ, ਕਿਉਂ ਕਿ ਥੱਪੜ ਕਿਉਂ ਮਾਰਿਆ ਜੀ, ਕਦੇ ਪੁਲਿਸ ਹੋਈ ਤੇ ਕੇਸ ਹੋ ਜਾਂਦਾ। ਆਈ ਮੀਨ, ਐਸੀ ਸੁਸਾਇਟੀ ਦੇ ਵਿੱਚ ਜਿੱਥੇ ਤੁਸੀਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ, ਤੁਸੀਂ ਹਿਊਮਨ ਰਾਈਟਸ ਦੀ ਗੱਲ ਕਰਦੇ ਹੋ, ਉੱਥੇ ਕਿੱਦਾਂ ਦੀ ਜ਼ਿੰਦਗੀ ਦੇ ਵਿੱਚ ਪਾਇਦਾਨ ਦੇ ਫੁੱਲ ਉੱਗ ਸਕਦੇ ਨੇ? ਉੱਥੇ ਤਾਂ ਫਿਰ kande ਹੀ ਉਗਣੇ ਆ ਨਾ। ਸੋ I think ਬੜਾ ਇੰਪੋਰਟੈਂਟ ਹੈ, ਜੇ ਮਾਂ ਆਪਣੇ ਬੇਟੇ ਨੂੰ ਝਿੜਕ ਰਹੀ ਹੈ, ਕਹਿ ਰਹੀ ਹੈ, ਤੇ ਉਸ ਬੇਟੇ ਦੀ ਅੱਛਾਈ ਵਾਸਤੇ ਕਹਿ ਰਹੀ ਹੈ। ਜੇ ਫਾਦਰ ਕੁਝ ਕਹਿ ਰਿਹਾ ਤਾਂ ਉਹਦੀ ਅੱਛਾਈ ਵਾਸਤੇ ਕਹਿ ਰਿਹਾ। ਬੜੀ ਛੇਤੀ ਬੱਚੇ ਉੱਠ ਕੇ ਕਹਿੰਦੇ ਨੇ, ਸਾਡਾ ਤਾਂ ਜੀ ਬਚਪਨਾ ਖਰਾਬ ਕਰਤਾ ਜੀ, ਸਾਨੂੰ ਤਾਂ ਜੀ ਮਾਂ ਬੜੀ ਕੁੱਟਦੀ ਜੀ, ਫਲਾਨਾ ਢਿਮਕਾ। ਉਹ ਪਹਿਲਾਂ ਸੋਚੋ ਸੀ ਕਿਉਂ ਕਰਦੇ ਨੇ। ਸੋ ਜਿੰਨਾ ਤੁਸੀਂ ਲੋਕ ਸਾਰਿਆਂ ਨੇ ਹਿਊਮਨ ਰਾਈਟਸ ਦੀ ਗੱਲ ਕੀਤੀ ਹੈ, ਕਿਸੇ ਪਾਇਦਾਨ ਤੱਕ ਇਹ ਠੀਕ ਹੈਗਾ ਕਿ ਨਜਾਇਜ਼ ਨਹੀਂ ਹੋਣੀ ਚਾਹੀਦੀ, ਪਰ ਬੱਚੇ ਨੂੰ ਉਸ ਪਾਇਦਾਨ ਤੇ ਪਾਉਣ ਵਾਸਤੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਟ੍ਰਿਕਟ ਤਾਂ ਹੋਣਾ ਹੀ ਪੈਣਾ, ਠੀਕ ਹੈ। ਸੋ I think ਜਿਹੜੇ ਪੁਰਾਣੇ ਜ਼ਮਾਨੇ ਦੇ ਲੋਕ ਸੀ, ਬੜੇ ਆਪਣੇ ਮਾਸਟਰਾਂ ਤੋਂ ਛਿੱਤਰ ਖਾਂਦੇ ਸੀ, ਕੁੱਟਾਂ ਖਾਂਦੇ ਸੀ, ਤੇ ਉਹ ਦੇਖ ਲਓ ਬੰਦੇ ਦੇ ਪੁੱਤ ਵੀ ਬਣੇ ਹੋਏ ਸੀ, ਤੇ ਅੱਜ ਦੀ ਜਨਰੇਸ਼ਨ ਦਾ ਤੁਸੀਂ ਹਾਲ ਦੇਖ ਲਓ। ਸੋ I think ਬੜਾ ਇੰਪੋਰਟੈਂਟ ਹੈਗਾ ਕਿ ਹਰ ਮਾਂ-ਬਾਪ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਹਰ ਟੀਚਰ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ ਕਿ ਜੇ ਬੱਚਾ ਇੱਥੇ ਗਲਤੀ ਕਰੇ, ਉਹਨੂੰ ਸਮਝਾਓ ਇੱਕ, ਦੋ, ਤਿੰਨ ਵਾਰੀ, ਜੇ ਨਹੀਂ ਸਮਝਦਾ ਫਿਰ ਉਹਨੂੰ ਡਿਸਪਲਿਨ ਸਿਖਾਉਣਾ ਪੈਂਦਾ।
ਸੋ ਮੈਂ ਤੁਹਾਡੇ ਤੋਂ ਇਹ ਵੀ ਗੱਲ ਪੁੱਛਣਾ ਚਾਹਾਂਗੀ, ਤੁਸੀਂ ਕਾਫੀ ਸਮੇਂ ਤੋਂ, ਹੈ ਨਾ, ਕਾਫੀ ਲੰਬੇ ਸਮੇਂ ਤੋਂ ਪੰਜਾਬੀ ਇੰਡਸਟਰੀ ਵਿੱਚ ਹੋ, ਹੈ ਨਾ, ਸੁਨੀਤਾ ਮੈਮ ਵੀ ਹੈਗੇ ਆ। ਸੋ ਤੁਹਾਨੂੰ ਨੋ ਡਾਊਟ ਪੋਜ਼ਿਟਿਵ ਚੇਂਜ ਬਹੁਤ ਸਾਰੇ ਆਏ ਆ, ਚੇਂਜਸ ਆਏ ਹੈ ਨਾ, ਚੇਂਜਸ ਆਣੇ ਜ਼ਰੂਰੀ ਵੀ ਹੈ, ਲਾਜ਼ਮੀ ਵੀ ਹੈ, ਬਟ ਤੁਹਾਨੂੰ ਕੀ ਲੱਗਦਾ ਕਿ ਨੈਗੇਟਿਵ ਚੇਂਜ ਅਗਰ ਕੋਈ ਆਇਆ ਤਾਂ ਕਿੱਥੇ ਆਇਆ ਤੇ ਕੀ ਕਮੀ ਹੈ ਹਜੇ ਵੀ ਪੰਜਾਬੀ ਇੰਡਸਟਰੀ ਦੇ ਵਿੱਚ?
ਨਹੀਂ, ਕੋਈ ਨੈਗੇਟਿਵ ਗੱਲ ਨਹੀਂ ਹੈਗੀ। I think Punjabi film industry ਜਿੱਥੇ ਪਹੁੰਚ ਗਈ ਹੈ, ਸਿਨੇਮਾ ਜਿੱਥੇ ਪਹੁੰਚ ਗਿਆ, ਆਪਾਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਨਵੀਂ ਜਨਰੇਸ਼ਨ ਦਾ, ਆਫ ਕੋਰਸ ਇਲੈਕਟ੍ਰੋਨਿਕ ਮੀਡੀਆ ਦਾ, ਤੁਹਾਡੇ ਸਾਰਿਆਂ ਦਾ। ਔਰ ਅੱਜ ਪੰਜਾਬੀ ਸਿਨੇਮਾ ਬਾਲੀਵੁੱਡ ਨਾਲ ਕੰਪੀਟ ਕਰ ਰਿਹਾ। ਸੱਜਣ ਸਿੰਘ ਰੰਗਰੂਟ ਆਈ ਹੈ, ਉਹ ਹਾਲੀਵੁੱਡ ਨਾਲ ਕੰਪੀਟ ਕਰ ਰਹੀ ਹੈ। 9.5 ਨੰਬਰ ਉਹਨੂੰ ਮਿਲਿਆ, ਇਸ ਨੰਬਰ 'ਤੇ ਜਾ ਕੇ ਤੁਹਾਨੂੰ ਆਸਕਰ ਅਵਾਰਡ ਮਿਲਦਾ। ਸੋ I think Punjabi cinema ਜਿਹੜਾ ਗਰੋ ਕੀਤਾ, ਉਹਦੇ ਵਿੱਚ ਨੈਗੇਟਿਵਿਟੀ ਤਾਂ ਮੈਨੂੰ ਕੋਈ ਦਿਖਦੀ ਨਹੀਂ। ਜਿੰਨੇ ਸਾਡੇ ਯੰਗ ਲੜਕੇ ਨੇ, ਲੜਕੀਆਂ ਨੇ, ਇਹ ਕ੍ਰੀਏਟ ਕਰ ਰਹੇ ਨੇ। ਅੱਜ ਮੈਂ ਪ੍ਰੀਤ ਨਾਲ ਆ ਰਿਹਾ ਸੀਗਾ ਤੇ ਅਸੀਂ ਡਿਸਕਸ਼ਨ ਕਰ ਰਹੇ ਸੀ ਸਿਨੇਮਾ ਬਾਰੇ, ਫਿਲਮਸ ਬਾਰੇ, ਤੇ ਜੋ ਕੁਝ ਮੈਨੂੰ ਸੁਣਨ ਨੂੰ ਮਿਲਿਆ, ਇਹ ਸੱਚ ਅ ਵਰਸਟਾਈਲ ਬ੍ਰੇਨ, ਤੇ ਆਪਾਂ ਨੂੰ ਇਹ ਸਿੱਖ ਲੈਣਾ ਚਾਹੀਦਾ ਕਿ ਜੋ ਜਨਰੇਸ਼ਨ ਅੱਜ ਕਰ ਰਹੀ ਹੈ ਉਹ ਠੀਕ ਕਰ ਰਹੀ ਹੈ, ਨੈਗੇਟਿਵਿਟੀ ਤਾਂ ਕੁਝ ਵੀ ਹੈ ਨਹੀਂ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਮਿਲਣ ਵਰਤਨ ਹੋ ਗਿਆ ਜੀ, ਆਪਣੀ ਆਪਣੀ ਵੈਨਿਟੀਆਂ ਵੈਂਜਾਂ ਬੈਠੇ ਆ, ਆਪਣੀ ਰੋਟੀ ਖਾ ਰਹੇ, ਕੋਈ ਕਿਸੇ ਨੂੰ ਮਿਲ ਨਹੀਂ ਰਿਹਾ, ਕੋਈ ਕਿਸੇ ਨਾਲ ਗੱਲ ਨਹੀਂ ਕਰ ਰਿਹਾ। ਮੇਰੇ ਵਾਸਤੇ ਸ਼ਾਇਦ ਇਹ ਪ੍ਰੋਬਲਮ ਹੈਗੀ ਹੈ ਕਿ ਮੈਂ ਥਰਡ ਜਨਰੇਸ਼ਨ ਨਾਲ ਕੰਮ ਕਰ ਰਿਹਾ, ਮੇਰੀਆਂ ਧੀਆਂ ਨੇ, ਮੇਰੀਆਂ ਪੋਤੀਆਂ ਨੇ, ਪੋਤੇ ਨੇ, ਤੇ ਮੈਂ ਨਾ ਜਾ ਕੇ ਕਿਵੇਂ ਰਿਲੇਟ ਕਰਾਂ? ਤੇ ਜੇ ਮੈਂ ਬੈਠਾ ਰਹੂੰਗਾ ਤੇ ਉਹ ਤਾਂ ਮੇਰੇ ਕੋਲ ਤਾਂ ਆਉਣੋਂ ਰਹੇ, ਮੈਨੂੰ ਉਹਨਾਂ ਕੋਲ ਜਾਣਾ ਪਊਗਾ, ਉਹਨਾਂ ਦੇ ਲੈਵਲ 'ਤੇ ਜਾਣਾ ਪਊਗਾ। ਸੋ I think ਇਹ ਇੰਪੋਰਟੈਂਟ ਹੈ, ਕਮਿਊਨੀਕੇਸ਼ਨ ਦੀ ਕਮੀ ਹੈ। ਹਾਂ,
ਸੋ ਸਟਾਰ ਕਾਸਟ ਇੱਥੇ ਪੂਰੀ ਮੌਜੂਦ ਹੈ। ਹੁਣ ਮੈਂ ਸੁਨੀਤਾ ਮੈਮ ਨਾਲ ਗੱਲ ਕਰੂੰਗੀ। ਮੈਮ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਐਂਡ ਬਹੁਤ ਬਿਊਟੀਫੁਲ ਲੱਗ ਰਹੇ ਹੋ।
Thank you.
ਸੋ ਤੁਹਾਡਾ ਰੋਲ ਇੱਕ ਮਾਂ ਦਾ ਰੋਲ ਹੈ, ਹੈ ਨਾ? ਇੱਕ ਵੈਸੇ ਤਾਂ ਤੁਹਾਡੇ ਜਿੱਦਾਂ ਕਾਨਫਰੰਸ ਵੀ ਹੋ ਰਹੀ ਸੀ ਤਾਂ ਸਾਰੇ ਕਹਿ ਰਹੇ ਸੀ ਕਿ ਨਾ ਇੱਕ ਮਮਤਾ ਜਿਹੜੀ ਹੈ ਫੇਸ ਤੇ, ਹੈ ਨਾ, ਆਂਦੀ ਆਂਦੀ ਹੈ, ਹੈ ਨਾ, ਬਟ ਤੁਸੀਂ ਇਹਦੇ ਵਿੱਚ ਇੱਕ ਸਟਰੋਂਗ ਵੂਮਨ ਦਾ ਵੀ ਕਰੈਕਟਰ ਪਲੇ ਕਰ ਰਹੇ ਹੋ। ਸੋ ਕਿੱਦਾਂ ਦਾ ਜਿਹੜੇ ਬਾਕੀ ਆਪਣੇ ਤੁਹਾਡੇ ਕਰੈਕਟਰ ਹੁਣ ਤੱਕ ਤੁਸੀਂ ਪਲੇ ਕੀਤੇ, ਕਿੰਨਾ ਕੁ ਵੱਖ ਹੈ ਤੁਹਾਡੇ ਬਾਕੀ ਪਲੇਸ ਅਗਰ ਕਰੈਕਟਰਸ ਤੋਂ?
ਐਕਚੁਅਲੀ ਇਸ ਫਿਲਮ ਬਾਰੇ ਮੈਂ ਇਹ ਕਹਾਂਗੀ, kande ਮਤਲਬ ਲਾਈਫ ਦੀ ਇੱਕ ਸਾਈਡ ਹੁੰਦੀ ਹੈ ਫੁੱਲ ਔਰ ਦੂਸਰਾ ਸਾਈਡ ਹੈ kande. ਸੋ ਦੋਨੋਂ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ। ਸੋ ਇੱਕ ਬੱਚੇ ਲਈ ਬਹੁਤ ਇੰਪੋਰਟੈਂਟ ਹੈ ਕਿ ਮਦਰ ਐਂਡ ਟੀਚਰ ਐਂਡ ਉਹਦੇ ਦੋਸਤ ਕਿ ਕਿੱਦਾਂ ਦੇ ਨੇ, ਸੋ ਉੱਦਾਂ ਦਾ ਉਹਦੇ 'ਤੇ ਇੰਪੈਕਟ ਪੈਂਦਾ ਹੈ। ਸੋ ਜਦ ਮੈਂ ਆਪਣੇ ਬੱਚੇ ਨੂੰ ਇਸ ਫਿਲਮ 'ਚ ਇੱਦਾਂ ਦੇਖਦੀ ਹਾਂ ਤਾਂ ਮੈਨੂੰ ਲੱਗਦਾ ਸ਼ਾਇਦ ਇਹ ਮੇਰੀ ਰਿਸਪੋਂਸੀਬਿਲਿਟੀ ਹੈ। ਫਿਰ ਉਹਦੇ ਦੋਸਤ ਆ ਕੇ ਮੈਨੂੰ ਦੱਸਦੇ ਨੇ ਅਤੇ ਸਾਰੇ ਪਿੰਡ ਵਾਲੇ ਸਾਡੇ ਨਾਲ ਹੈ ਵੀ ਸਭ ਕੁਝ ਹੁੰਦੇ ਸੁੰਦੇ ਕਿਤੇ ਗਲਤੀ ਹੋ ਗਈ ਜਿਹੜਾ ਉਹ ਇੱਦਾਂ ਚਲਾ ਗਿਆ। ਉਹ ਮੇਬੀ ਬੱਚੇ ਨੂੰ ਕਾਲਜ ਦੇ ਵਿੱਚ ਫੈਸੀਨੇਟ ਕੀਤਾ ਜਾਂ ਕਿਸੇ ਨੇ ਬਦਲਾ ਲੈਣ ਦੀ ਭਾਵਨਾ ਦੇ ਨਾਲ ਇਹ ਕੀਤਾ, ਅਤੇ ਉਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਤੁਹਾਨੂੰ ਮਿਲੇਗਾ।
ਸੋ Preet and Kamal first time debut ਕਰ ਰਿਹਾ ਹੈ ਨਾ ਇਸ ਫਿਲਮ ਤੋਂ ਆਪਣੇ ਇੰਡਸਟਰੀ ਦੇ ਵਿੱਚ, ਸੋ ਇਹਨਾਂ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਅੱਛਾ ਲੱਗਿਆ because they both are very good actors and they are vibrant, they are passionate about their work and ਸਾਨੂੰ ਸੀਨ ਕਰਕੇ ਅੱਛਾ ਲੱਗਦਾ ਸੀ। <laughs> ਮਤਲਬ ਜੇ ਮੈਂ ਇਹਨੂੰ ਸੀਨ 'ਚ ਥੱਪੜ ਵੀ ਮਾਰਦੀ ਸੀ, ਖੁਸ਼ ਹੁੰਦਾ ਸੀ, ਕਹਿੰਦਾ ਸੀ।
ਥੱਪੜ ਮਾਰੇ?
ਹਾਂ, ਮਾਰੇ ਆ ਥੱਪੜ,
ਕਿੰਨੇ ਮਾਰੇ ਆ?
14 ਥੱਪੜ ਮਾਰੇ ਨੇ। ਸੋ ਇਹ ਕਦੇ ਨਹੀਂ ਸੀ ਕਹਿੰਦਾ ਮੈਮ ਮੈਂ ਥੱਕ ਗਿਆ, ਮੇਰਾ ਮੂੰਹ ਲਾਲ ਹੋ ਗਿਆ, ਕੁਝ ਨਹੀਂ, ਜਿਵੇਂ ਹੋਰ ਇਹ ਕਹਿੰਦਾ ਨਹੀਂ ਮੈਮ ਮਾਰੋ, ਐਕਸਪ੍ਰੈਸ਼ਨ ਹੋਣਾ ਚਾਹੀਦਾ, ਆਪਣੇ ਸੀਨ ਦਾ ਇੰਪੈਕਟ ਆਉਣਾ ਚਾਹੀਦਾ। ਸੋ ਇੰਪੈਕਟ ਆਇਆ ਵੀ ਹੈ ਉਹ।
ਸੋ ਪ੍ਰੀਤ, ਮੈਂ ਤੁਹਾਡੇ ਤੋਂ ਇਹ ਗੱਲ ਪੁੱਛਣਾ ਚਾਹਾਂਗੀ, ਤੁਹਾਡਾ ਫਰਸਟ ਡੈਬਿਊ ਹੋ ਰਿਹਾ ਇਸ ਮੂਵੀ ਤੋਂ, ਹੈ ਨਾ? ਸੋ ਦਿਮਾਗ ਵਿੱਚ ਇੱਦਾਂ ਦੀ ਗੱਲ ਤਾਂ ਨਹੀਂ ਆਈ ਇੱਕ ਵਾਰ ਵੀ ਕਿ ਫਰਸਟ ਮੂਵੀ ਜਿਹੜੀ ਬੜੀ ਸੀਰੀਅਸ ਮੁੱਦੇ ਤੇ ਬਣ ਰਹੀ ਹੈ, ਹੈ ਨਾ? ਕਵਿਰਾਜ ਜਿਹੜੇ ਇੰਨੇ ਵਧੀਆ ਡਾਇਰੈਕਟਰ ਨੇ, ਉਹ ਬਣਾ ਰਹੇ ਨੇ ਇਸ ਮੂਵੀ ਨੂੰ। ਸੋ ਕਿਤੇ ਨਾ ਕਿਤੇ ਇਹ ਨਹੀਂ ਲੱਗਿਆ ਕਿ ਮੂਵੀ ਸਾਈਨ ਕਰਨ ਵੇਲੇ ਕਿ ਜੋ ਮੈਂ ਇਮੇਜ ਹੁਣ ਬਣਾ ਲੂੰਗਾ, ਉਹ ਅੱਗੇ ਵੀ ਇਹੀ ਸੈੱਟ ਰਹੂਗੀ?
ਨਹੀਂ, ਇਹ ਬਿਲਕੁਲ ਨਹੀਂ ਲੱਗਿਆ ਮੈਨੂੰ, ਕਿਉਂਕਿ ਮੈਂ ਤਾਂ ਓਨੈਸਟਲੀ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ I am starting my innings with a serious film, ਇੱਕ ਫਿਲਮ ਜਿਹਦਾ ਇੱਕ ਮਕਸਦ ਹੈ, ਜਿਹਦਾ ਕਿਸੇ ਮੁੱਦੇ ਤੇ ਹੈ। ਤੋ ਇਮੇਜ ਬਣਨੀ, ਤੋੜਨੀ, ਕਰਨੀ, ਬਣਾਉਣੀ ਆਪਣੇ ਹੱਥ 'ਚ ਹੁੰਦੀ ਹੈ ਜੀ। If you have faith in your work, I don't think ਇਹ ਕੋਈ ਟੈਨਸ਼ਨ ਲੈਣ ਦੀ ਗੱਲ ਹੈਗੀ ਹੈ ਜੀ।
ਅੱਛਾ, ਠੀਕ ਹੈ। ਕਮਲ ਨਾਲ ਤੁਸੀਂ ਫਰਸਟ ਟਾਈਮ ਹੈ ਨਾ, ਮਤਲਬ ਦੋਨੋਂ ਡੈਬਿਊ ਹੀ ਹੈ, ਸੋ ਕਿੱਦਾਂ ਦਾ ਲੱਗਿਆ ਇੱਕ ਦੂਸਰੇ ਦੀ ਕੰਪਨੀ?
ਠੀਕ ਹੈ, ਠੀਕ ਹੀ ਹੈ,
ਅੱਛਾ, ਆਪ ਕਮਲ ਤੋਂ ਪੁੱਛ ਲੈਂਦੇ ਹਾਂ ਆਪਾਂ। ਅੱਛਾ, ਠੀਕ ਹੈ।
ਕਿੰਨੇ ਨੰਬਰ ਦਵਾਂ ਤੁਹਾਨੂੰ?
ਠੀਕ ਹੀ ਹੈ। ਦੇ ਦਿਓ ਕਿੰਨੇ ਨੂੰ, 10 ਚੋਂ 11 12 ਦੇ ਹੀ ਦਿਓ, ਇੰਨੇ ਕੁ ਤਾਂ ਬਣਦਾ ਹੀ ਹੈ।
ਹੈਂ? ਨਹੀਂ, 100 ਦੇ ਦਿੰਦੀ ਹਾਂ।
ਇਹ ਜ਼ਿਆਦਾ ਹੋ ਜੂ, ਲੋਕੀ ਸਮਝਦਾਰ ਨੇ ਅੱਜ ਕੱਲ੍ਹ ਦੇ।
ਚਲੋ 9.5 ਲੈ ਲਓ, ਚਲੋ।
9.5 ਨੰਬਰ ਦੇ ਦੇਣੇ ਜੀ, ਤੁਸੀਂ ਸਮਝ ਹੀ ਗਏ ਹੋ।
ਮਤਲਬ ਅੱਛੀ ਕੈਮਿਸਟਰੀ ਦੇਖਣ ਨੂੰ ਮਿਲੇਗੀ ਸਾਨੂੰ?
ਬਿਲਕੁਲ ਮਿਲੇਗੀ, ਬਿਲਕੁਲ ਦੇਖ।
ਬਹੁਤ ਵਧੀਆ ਕੈਮਿਸਟਰੀ ਦੇਖਣ ਨੂੰ ਮਿਲੂਗੀ ਤੁਹਾਨੂੰ।
ਓਕੇ, ਸੋ ਕਮਲ, ਕਿੱਦਾਂ ਦਾ ਲੱਗਿਆ ਕਿ ਫਰਸਟ ਫਿਲਮ ਜਿਹੜੀ ਤੁਸੀਂ ਕਵਿਰਾਜ ਸਰ ਹੈ ਨਾ ਡਾਇਰੈਕਟ ਕਰ ਰਹੇ ਨੇ, ਹੈ ਨਾ, ਅੱਛੇ ਬਾਜ਼ ਜਿਹੜੇ ਕਿਰਪਾਲ ਸਰ, ਉਹਨਾਂ ਨੇ ਇਹਨੂੰ ਲਿਖਿਆ ਹੋਇਆ। ਸੋ yograj ਸਰ ਨਾਲ ਤੁਸੀਂ ਹੈ ਨਾ ਇੱਥੇ ਫਿਲਮ ਵਿੱਚ ਐਕਟ ਕਰ ਰਹੇ ਹੋ, ਡਰ ਡੁਰ ਲੱਗਿਆ ਕਿਤੇ ਉਹਨਾਂ ਤੋਂ?
ਮੈਨੂੰ ਲੱਗਿਆ ਜੀ।
ਕਿਉਂਕਿ ਕੁੜੀਆਂ ਜ਼ਿਆਦਾ ਡਰਦੀਆਂ ਨੇ ਜਦੋਂ ਮਤਲਬ ਰੋਬੀਲੇ ਜਿਹੇ ਬੰਦੇ ਦੇਖਦੀਆਂ ਤੇ।
ਹਾਂਜੀ, ਨਹੀਂ, ਤੁਸੀਂ ਇਹਨਾਂ ਦਾ ਗੈਟਅਪ ਨੋਟਿਸ ਕੀਤਾ ਸੀ ਕਿਹੋ ਜਿਹਾ ਸੀਗਾ? ਕਾਲੇ ਕੱਪੜੇ ਤੇ ਹਰੇ ਲੈਂਸ। ਇਹ ਤਾਂ ਵੈਸੇ ਤੁਰਦੇ,
ਆਵਾਜ਼ 'ਚ ਵੀ ਬਹੁਤ ਬੇਸ ਸੀਗਾ।
ਹਾਂ, ਇਹੋ ਜਿਹਾ ਬੰਦਾ ਕੋਲੋਂ ਦੀ ਲੰਘ ਜੇ ਫਿਰ ਬੰਦਾ ਡਰ ਜਾਂਦਾ। ਤੇ ਜੇ ਮੈਂ ਲਾਈਵ ਇਹਨਾਂ ਨੂੰ ਡਾਇਲੌਗ ਬੋਲਦੇ ਦੇਖਿਆ, ਕਲਾਈਮੈਕਸ ਸ਼ੂਟ ਹੁੰਦੇ ਦੇਖਿਆ, I did not know him. ਮੈਂ ਕਿਹਾ ਵੀ ਇਹ ਸੱਚੀ ਇਹੋ ਜਿਹੇ? ਮੈਂ ਉਹ ਤੋਂ ਬਾਅਦ ਨਜ਼ਰਾਂ ਨਹੀਂ ਮਿਲਾਈ ਇਹਨਾਂ ਨਾਲ।
ਡਰ ਲੱਗ ਤੁਹਾਨੂੰ ਲੱਗਿਆ ਸੀ ਡਰ?
ਨਹੀਂ, ਮੈਨੂੰ ਨਹੀਂ ਲੱਗਿਆ ਸੀ।
ਆਈ ਵਾਸ ਅਮੇਜ਼ਡ ਜਦੋਂ ਮੈਂ ਪਹਿਲੀ ਵਾਰ ਇਹਨਾਂ ਨੂੰ ਕੰਮ ਕਰਦੇ ਵੇਖਿਆ ਸੀਗਾ, ਤਾਂ ਉਹ ਇੱਕ ਚੀਜ਼ ਅੰਦਰ ਹੁੰਦਾ ਨਾ, ਤੁਸੀਂ ਸਾਰੀ ਉਮਰ, ਜਿਵੇਂ ਤੁਸੀਂ ਦੱਸਿਆ ਕਿ ਸਾਰੀ ਉਮਰ ਤੁਸੀਂ ਵੱਡੇ ਹੁੰਦੇ ਉਹਨਾਂ ਨੂੰ ਦੇਖਦੇ ਆਏ ਹੋ। ਹੁਣ ਮੇਰਾ ਸਿਚੁਏਸ਼ਨ ਸਮਝੋ, ਇਹਨਾਂ ਦਾ ਸਿਚੁਏਸ਼ਨ ਸਮਝੋ ਕਿ we are acting with them, such legends ਦੋਨੋਂ। ਮੈਮ ਵੀ, ਮੈਮ ਨੂੰ ਤਾਂ ਮੈਂ ਬਹੁਤ ਐਕਸਾਈਟਿਡ ਸੀਗਾ, ਮੈਂ ਉਹਨਾਂ ਨੂੰ ਦੱਸਿਆ ਨਹੀਂ ਮੈਂ ਉਹਨਾਂ ਨੂੰ, ਪਰ ਮੈਂ ਅੰਦਰੋਂ ਅੰਦਰ ਬੜਾ ਸੀਗਾ, ਸੁਨੀਤਾ ਧੀਰ, ਸੁਨੀਤਾ। ਸੋ ਡਰ ਨਹੀਂ ਲੱਗਿਆ ਜੀ, ਬਟ ਇਹਨਾਂ ਨੇ ਵੀ ਡਰ ਲੱਗਣ ਨਹੀਂ ਦਿੱਤਾ ਸਾਨੂੰ। ਸਾਨੂੰ ਇਹਨਾਂ ਨੇ ਬੜਾ ਛੇਤੀ ਤੇ ਬੜੇ ਪਿਆਰ ਨਾਲ ਐਕਸੈਪਟ ਕੀਤਾ।
ਅੱਛਾ, ਦਬਕੇ ਦੁਬਕੇ ਪਏ ਕਦੀ ਸੈੱਟ ਤੇ?
ਨਹੀਂ ਜੀ ਨਹੀਂ, ਅਸੀਂ ਕਮਾਲ ਦੇ ਆਰਟਿਸਟ ਹਾਂ, ਸਾਡੇ ਤਾਂ ਐ
ਆਪਣੀ ਤਾਰੀਫ ਨਾਲ ਹੀ।
ਪੁੱਛ ਲਓ ਬਿਲਕੁਲ।
ਐਂਡ ਕਵਿਰਾਜ ਸਰ ਨਾਲ ਤੁਸੀਂ ਹੈ ਨਾ ਕੰਮ ਕੀਤਾ, ਉਹਨਾਂ ਦਾ ਤੁਹਾਨੂੰ ਕਿੱਦਾਂ ਦਾ ਲੱਗੀ ਡਾਇਰੈਕਸ਼ਨ, ਕਿੱਦਾਂ ਦੀ ਉਹਨਾਂ ਨੇ ਤੁਹਾਡੇ ਤੋਂ ਕਰਵਾਈ ਹੈ ਔਰ ਜੋ ਤੁਸੀਂ ਕਰੈਕਟਰ ਉਹਨਾਂ ਨੂੰ ਚਾਹੀਦਾ ਸੀ ਉਹ ਕਿੱਦਾਂ ਕਢਵਾਇਆ ਉਹਨਾਂ ਨੇ ਤੁਹਾਡੇ ਤੋਂ?
ਅਸੀਂ ਆਪਣੀ ਇੱਕ PEP ਕਰਕੇ ਜਾਂਦੇ ਸੀਗੇ ਸੀਨ ਲਈ, being actors, being artists, but sir ਨਾਲ ਅਸੀਂ ਇੱਕ ਚੀਜ਼ ਟੈਕਨੀਕਲੀ ਬੜਾ ਕੁਝ ਨਵਾਂ ਸਿੱਖਿਆ। ਪਲੱਸ I think ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਇੰਨਾ ਹੈ, not just in the line of work but as a person also, he is of certain age ਜਿਹਦੇ 'ਚ ਉਹਨਾਂ ਬੜਾ ਕੁਝ ਲਾਈਫ 'ਚ ਦੇਖਿਆ, ਦੁਨੀਆ ਬੜੀ ਘੁੰਮੀ ਉਹਨਾਂ ਨੇ, ਤਾਂ ਉਹ ਸਭ ਚੀਜ਼ਾਂ ਵੀ ਉਹਨਾਂ ਤੋਂ ਅਸੀਂ ਸਿੱਖੀਆਂ ਤੇ ਉਹ ਕੈਰੈਕਟਰ ਨੂੰ ਅਪਲਾਈ ਕੀਤੀਆਂ ਕਿ ਪਰਸੈਪਸ਼ਨ ਦੀ ਗੇਮ ਹੁੰਦੀ ਹੈ ਜੀ, ਕਿ ਤੂੰ ਆਪਣੇ ਹਿਸਾਬ ਨਾਲ ਤਾਂ ਸੋਚ ਲਿਆ ਕਿ ਪ੍ਰੀਤ ਹੁਣ ਇੱਦਾਂ ਸੋਚ ਕੇ ਦੇਖ, ਤਾਂ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਡੇ ਤੇ।
ਓਕੇ, ਸੋ ਕਮਲ, ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹਾਂਗੀ, ਖਾਸ ਜਿਹੜੀ ਨਾਰਮਲੀ ਸਾਡੀ ਪੰਜਾਬੀ ਫਿਲਮਾਂ ਹੁੰਦੀਆਂ ਨੇ, ਕੁੜੀ ਨੂੰ ਇਹ ਦਿਖਾਇਆ ਜਾਂਦਾ ਹੈ ਕਿ ਬੜੀ ਸਵੀਟ ਜੀ ਹੈ, ਪੰਜਾਬਣ ਜਿੱਦਾਂ ਦੀ ਹੋਣੀ ਚਾਹੀਦੀ ਹੈ। ਸੋ ਇਸ ਫਿਲਮ ਦੇ ਵਿੱਚ ਤੁਹਾਡਾ ਸਟਰੋਂਗ ਕਰੈਕਟਰ ਹੈ ਜਾਂ ਫਿਰ ਉਹੀ ਸਵੀਟ ਜੀ ਪੰਜਾਬਣ ਸਾਨੂੰ ਦਿਸਣ ਵਾਲੀ ਹੈ?
I think strong ਹੈ ਜੀ, ਸੋਹਣਾ ਲਿਖਿਆ ਗਿਆ ਹੈ। ਇਹ ਨਹੀਂ ਹੈਗਾ ਵੀ ਕਿੱਥੋਂ ਆਈ ਤੇ ਕਿੱਧਰ ਚਲੀ ਗਈ, ਹੈ ਨਾ, ਵੀ ਉਹਨੂੰ ਜਿੰਨੀ ਕੁ ਉਹਦੀ ਸਿਗਨੀਫੀਕੈਂਸ ਹੈਗੀ ਹੈ ਦ ਪ੍ਰੋਟੈਗਨਿਸਟ ਦੀ ਲਾਈਫ 'ਚ, ਉਹਨੂੰ ਉਹਨਾਂ ਜਸਟੀਫਾਈ ਕੀਤਾ ਹੋਇਆ ਹੈ। ਮਤਲਬ ਹਾਂ ਠੀਕ ਹੈ, ਹੀਰੋ ਹੀਰੋਇਨ ਦਾ ਜੋ ਹੁੰਦਾ ਹੈ ਰੋਮਾਂਸ, ਉਹ ਤਾਂ ਵਧੀਆ ਮਸਾਲਾ ਹੈਗਾ ਹੀ ਹੈਗਾ, ਬਟ ਉਹਨੂੰ ਚੰਗੀ ਤਰ੍ਹਾਂ ਉਹ 'ਤੇ ਧਿਆਨ ਵੀ ਦਿੱਤਾ ਗਿਆ ਹੈ।
ਸੋ ਮੈਂ ਤੁਹਾਡੇ ਤੋਂ ਪ੍ਰੀਤ ਇਹ ਗੱਲ ਪੁੱਛਣਾ ਚਾਹਾਂਗੀ, ਜਿੱਦਾਂ ਮੇਰਾ ਲਾਸਟ ਸਵਾਲ ਹੈ, ਹੈ ਨਾ, ਤੁਸੀਂ ਖੜੇ ਖੜੇ ਵੀ ਥੱਕ ਗਏ ਹੋਵੋਗੇ। <laughs> ਸੋ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹਾਂਗੀ ਕਿ ਜਿੱਦਾਂ ਆਪਾਂ ਕਾਫੀ ਮੂਵੀਜ਼ ਇੱਦਾਂ ਦੀਆਂ ਬਣੀਆਂ ਹੋਈਆਂ ਹੈ ਨਾ, ਜਿਹੜੀ ਨਸ਼ਿਆਂ 'ਤੇ ਹੈ, ਯੂਥ 'ਤੇ ਹੈ, ਯੰਗਸਟਰਸ 'ਤੇ ਹੈ, ਚਾਹੇ ਫਿਰ ਉਹ ਗੈਂਗਸਟਰ ਕਿੱਦਾਂ ਬਣਦੇ ਨੇ, ਇਹ ਵੀ ਹੈਗੀ ਆ। ਸੋ ਕੀ ਮੈਸੇਜ, ਜੇ ਮੈਂ ਗੱਲ ਕਰਾਂ ਤੁਹਾਡੇ ਅਕੋਰਡਿੰਗ ਹੈ ਨਾ, ਕਿ ਕੀ ਮੈਸੇਜ ਇੱਦਾਂ ਦਾ ਹੋਣਾ ਚਾਹੀਦਾ ਹੈ ਯੰਗਸਟਰਸ ਨੂੰ ਕਿ ਉਹ ਨਸ਼ਾ ਜਿਹੜਾ ਹੈ ਬਿਲਕੁਲ ਹੀ ਖਤਮ ਕਰ ਦੇਣ, ਆਪ ਆਪਣੇ ਆਪ ਤੋਂ, ਮਤਲਬ ਆਪ ਹੀ ਪਹਿਲ ਕਰਨ ਕਿ ਆਪਾਂ ਨਸ਼ਾ ਕਰਨਾ ਹੀ ਨਹੀਂ ਹੈ?
ਆਹੀ ਮੈਸੇਜ ਹੈ ਜੀ, ਆਹੀ ਮੈਸੇਜ ਹੈ ਐਗਜ਼ੈਕਟਲੀ। ਇਹ ਨਸ਼ਾ ਪ੍ਰੋਬਲਮ ਸਾਡੀ ਹੈ, ਸਾਡੀ ਆਪਣੀ ਪ੍ਰੋਬਲਮ ਹੈ, and it is about time ਕਿ ਅਸੀਂ ਆਪ ਪਹਿਲ ਕਰੀਏ, ਅਸੀਂ ਆਪ ਸਟੈਪ ਲਈਏ, ਨਾ ਕਿ ਆਪਾਂ ਵੇਟ ਕਰੀਏ ਕਿ ਸਾਡੇ ਲਈ ਸਰਕਾਰ ਕੁਛ ਕਰੇ ਜਾਂ ਸਾਡੇ ਲਈ ਪਿੰਡ ਸਾਡਾ ਕੁਛ ਕਰੇ। It is very important ਕਿ ਮੈਨੂੰ, ਪ੍ਰੀਤ ਨੂੰ ਪਤਾ ਹੋਵੇ ਕਿ ਆਹ ਚੀਜ਼ ਗਲਤ ਹੈ ਤੇ ਨਾ ਮੈਂ ਕਰਨੀ ਹੈ, ਨਾ ਮੈਂ ਹੋਣ ਦੇਣੀ ਹੈ। ਇਹ ਬਹੁਤ ਜ਼ਰੂਰੀ ਹੈ ਜੀ।
ਸੋ ਤੁਸੀਂ ਫਿਲਮ ਆ ਰਹੀ ਹੈ 11 ਮਈ ਨੂੰ, ਕੁਝ ਕਹਿਣਾ ਚਾਹੋਗੇ ਆਪਣੀ ਫਿਲਮ ਲਈ
ਸਾਡੀ ਫਿਲਮ ਆ ਰਹੀ ਹੈ ਜੀ 11 ਮਈ ਨੂੰ, kande.
ਇਸ਼ਾਰਾ ਕਰਕੇ?
ਉਹ ਵੀ ਬਿਲਕੁਲ ਕਰਾਂਗੇ।
ਉਹ ਤਾਂ ਕਰਾਂਗੇ ਹੀ ਕਰਾਂਗੇ।
ਅਸੀਂ ਸਿੱਖ ਚੁੱਕੇ ਹਾਂ ਜੀ ਹੁਣ ਇਹ ਸਾਰਾ ਕੁਝ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ, ਜਿਵੇਂ ਮੈਮ ਨੇ ਕਿਹਾ ਕਿ ਕਈ ਫਿਲਮਾਂ ਬਣੀਆਂ ਇਸ ਮੁੱਦੇ ਤੇ, ਹਾਂਜੀ ਬਿਲਕੁਲ ਬਣੀਆਂ, ਚੰਗੀ ਚੰਗੀ ਫਿਲਮਾਂ ਬਣੀਆਂ ਨੇ, ਬਟ ਸਾਡੀ ਫਿਲਮ ਵਿੱਚ ਕੀ ਖਾਸ ਹੈ ਕਿ ਅਸੀਂ ਇੱਕ ਬੜੇ ਐਂਟਰਟੇਨਿੰਗ ਵੇ ਨਾਲ, ਅਸੀਂ ਬੜੇ ਸਿਨੇਮੈਟਿਕਲੀ, ਬੜੇ ਕਮਾਲ ਦੇ ਤਰੀਕੇ ਨਾਲ ਤੁਹਾਨੂੰ ਇਹੋ ਜਿਹੇ ਲੈਜੈਂਡਸ ਦੇ ਨਾਲ ਅਸੀਂ ਤੁਹਾਨੂੰ ਇੱਕ ਚੰਗੀ ਗੱਲ ਕਰਾਂਗੇ। ਤਾਂ ਸਾਡੀ ਫਿਲਮ ਆ ਰਹੀ ਹੈ ਜੀ 11 ਮਈ ਨੂੰ, kande.
ਮਈ kande.
ਸੋ ਇਹ ਸੀ ਸਾਡੇ ਨਾਲ kande ਫਿਲਮ ਦੀ ਸਟਾਰ ਕਾਸਟ, ਜੋ ਕਿ ਮੂਵੀ 11 ਮਈ ਨੂੰ ਰਿਲੀਜ਼ ਹੋਣ ਵਾਲੀ ਹੈ, ਪਰ ਤੁਸੀਂ ਸਾਰਿਆਂ ਨੇ ਪੱਕਾ ਜਾ ਕੇ ਵੇਖਣੀ ਹੈ ਕਿ ਕਿੱਦਾਂ ਅਸੀਂ ਜਿਹੜਾ ਨਸ਼ਾ ਹੈ ਜਾਂ ਜੋ ਵੀ ਪੰਜਾਬ ਦੀ ਇਸ ਵੇਲੇ ਪ੍ਰੋਬਲਮ ਚੱਲ ਰਹੀ ਹੈ, ਆਪਾਂ ਕਿੱਦਾਂ ਉਸ ਤੋਂ ਓਵਰਕਮ ਕਰ ਸਕਦੇ ਹਾਂ। ਹੁਣ ਮੈਨੂੰ ਯਾਨੀ ਕਿ ਨੇਹਾ ਮਨਹਾਸ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।